ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਲੈ ਕੇ ਆਏ ਤੁਹਾਡੇ ਵਾਸਤੇ ਅੱਜ ਬਾਟਮਾਂ ਆਫਰ ਦੇ ਵਿੱਚ। ਜਿਸ ਮੇਰੀ ਭੈਣ ਨੇ ਬਾਟਮ ਲੈਣੀ, ਉਹ ਵੀ ਬਾਟਮ ਲੈ ਸਕਦੀ ਹੈ। ਤੇ ਅੱਜ ਦੇ ਜਿਹੜੇ ਪੀਸ ਰਹਿਣਗੇ, ਉਹ JUTE ਬਰਬਰੀ ਦੇ ਵਿੱਚ ਰਹਿਣਗੇ। ਕਾਫੀ ਡਿਮਾਂਡ ਸੀ JUTE ਬਰਬਰੀ ਦੀ ਤੇ ਆਰਕੰਡੀ ਦੇ ਕੱਟ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਤੁਹਾਨੂੰ ਬਾਟਮ ਅੱਜ ਪਊਗੀ ਨੱਬੇ ਰੁਪਏ ਪਰ ਮੀਟਰ ਤੇ ਜੇਕਰ ਕਿਸੇ ਬਾਟਮ ਵਿੱਚ ਕੋਈ ਡਿਫੈਕਟ ਆਂਦਾ ਤਾਂ ਤੁਹਾਨੂੰ ਅੱਸੀ ਰੁਪਏ ਪਰ ਮੀਟਰ ਪਊਗੀ ਜੀ ਬਾਟਮ। ਤੇ ਜਿਹੜੇ JUTE ਬਰਬਰੀ ਦੇ ਕੱਟ ਪੀਸ ਹੈ ਜੀ, ਉਹ ਡੇਢ ਸੌ ਰੁਪਏ ਪਰ ਮੀਟਰ ਪੈਣਗੇ ਤੇ ਆਰਕੰਡੀ ਇੱਕ ਸੌ ਤੀਹ ਰੁਪਏ ਪਰ ਮੀਟਰ ਪੈਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪੀਸ। ਜਿਨ੍ਹਾਂ ਮੇਰੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨਾਲ, ਪੁਲ ਦੇ ਨਾਲ ਨਾਲ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ Waheguru Cloth House. ਤੇ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਜੀ। ਪੁਲ ਕ੍ਰਾਸ ਕਰਨ ਤੋਂ ਬਾਅਦ ਪੁਲ ਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ, ਉਹਦੇ ਵਿੱਚ ਸਾਡੀ ਸ਼ਾਪ ਐਂਟਰ ਕਰਕੇ। ਲਓ ਜੀ, ਅੱਜ ਦਾ ਪੀਸ ਚੈੱਕ ਕਰੋ ਜੀ। ਆਰਕੰਡੀ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਦੋ ਮੀਟਰ ਦੀ ਸ਼ਰਟ ਪੀਸ ਹੈ ਜੀ। ਇਹ ਦੋ ਮੀਟਰ ਦੀ ਸ਼ਰਟ ਪੀਸ ਰਹੂਗੀ ਜੀ। ਬਾਟਮ ਲੈ ਸਕਦੇ ਹੋ ਸਾਡੇ ਕੋਲੋਂ ਨੱਬੇ ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਦੋ ਮੀਟਰ ਦੀ ਬਾਟਮ ਤੁਹਾਨੂੰ ਬਹੁਤ ਲੈਸ ਦੇ ਵਿੱਚ ਪੈਣੀ ਹੈ ਜੀ ਅੱਜ। ਠੀਕ ਹੈ ਜੀ, ਤੇ ਜਿਹੜਾ ਪੀਸ ਹੈ ਇੱਕ ਸੌ ਤੀਹ ਰੁਪਏ ਪਰ ਮੀਟਰ ਪਊਗਾ ਜੀ ਆਰਕੰਡੀ ਦਾ। ਚੈੱਕ ਕਰੀ ਚਲੋ, ਪ੍ਰਿੰਟ ਆਰਕੰਡੀ ਹੈ, ਬਿਲਕੁਲ ਸੌਫਟ ਵਾਲੀ ਆਰਕੰਡੀ ਰਹਿਣ ਵਾਲੀ ਹੈ ਜੀ। ਅਗਲਾ ਪੀਸ ਚੈੱਕ ਕਰੋ ਜੀ, ਦੋ ਮੀਟਰ ਦਾ ਪੀਸ ਸੀਗਾ, ਇਹ ਡੇਢ ਮੀਟਰ ਦਾ ਪੀਸ ਹੈ ਜੀ। ਇਹ ਡੇਢ ਮੀਟਰ ਦਾ ਪੀਸ ਰਹੂਗਾ ਜੀ। ਚੈੱਕ ਕਰੋ, ਪ੍ਰਿੰਟ ਦੇਖੋ, ਬਹੁਤ ਪਿਆਰਾ ਆਰਕੰਡੀ ਰਹੂਗੀ ਜੀ ਇਹ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਦੋ ਮੀਟਰ ਦਾ ਪੀਸ ਹੈ ਜੀ। ਇਹਦੇ ਨਾਲ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਬਾਟਮ। ਠੀਕ ਹੈ ਜੀ, ਦੋ ਮੀਟਰ ਦਾ ਪੀਸ ਹੈ, ਐਦਾਂ ਦੀ ਨਾਲ ਬਾਟਮ ਲੈ ਸਕਦੇ ਹੋ। ਇੱਕ ਸੌ ਤੀਹ ਰੁਪਏ ਪਰ ਮੀਟਰ ਪੈਣਗੇ ਜੀ। ਇਹ ਢਾਈ ਮੀਟਰ ਦੀ ਕੱਟ ਵਿੱਚ ਸ਼ਰਟ ਹੈ, ਨਾਲ ਤੁਸੀਂ ਸਾਡੇ ਕੋਲੋਂ ਢਾਈ ਮੀਟਰ ਦੀ ਹੀ ਬਾਟਮ ਲੈ ਸਕਦੇ ਹੋ ਜੀ। ਇਹ ਵਾਲੀ ਲੈ ਸਕਦੇ ਹੋ ਨਾਲ ਢਾਈ ਮੀਟਰ ਦੇ ਵਿੱਚ ਹੀ ਬਾਟਮ। ਠੀਕ ਹੈ ਜੀ, ਇਹ ਵੀ ਢਾਈ ਮੀਟਰ ਦੀ ਕੱਟ ਵਿੱਚ ਪਊਗਾ ਪੀਸ। ਚੈੱਕ ਕਰੋ ਜੀ, ਇਹ ਵੀ ਢਾਈ ਮੀਟਰ ਦੀ ਕੱਟ ਵਿੱਚ ਪਊਗਾ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ। ਇਹ JUTE ਬਰਬਰੀ ਸਟੱਫ ਲੈ ਕੇ ਆਏ ਤੁਹਾਡੇ ਵਾਸਤੇ। ਚੈੱਕ ਕਰੋ ਜੀ, JUTE ਬਰਬਰੀ ਦੇ ਕੱਟ ਪੀਸ ਰਹਿਣਗੇ। ਸਟੱਫ ਦੇਖੋ ਨਜ਼ਦੀਕ ਤੋਂ, JUTE ਬਰਬਰੀ ਆ, ਪੰਜ ਮੀਟਰ ਦੀ ਕੱਟ ਵਿੱਚ ਰਹੂਗਾ ਜੀ ਇਹ JUTE ਬਰਬਰੀ। ਪਰ ਜਿਹੜੀ ਇਹ ਤਿੰਨ ਮੀਟਰ ਤੋਂ ਬਾਅਦ ਥੋੜੀ ਜਿਹੀ ਵਾਈਟ ਲਾਈਨ ਆਉਂਦੀ ਹੈ ਤੇ ਇਹ ਤੋਂ ਬਾਅਦ ਦੋ ਮੀਟਰ ਦਾ ਪੀਸ ਹੈ, ਇੱਕ ਤਿੰਨ ਮੀਟਰ ਦਾ ਪੀਸ ਹੈ, ਇੱਕ ਦੋ ਮੀਟਰ ਦਾ ਪੀਸ ਹੈ ਜੀ। ਪੰਜ ਮੀਟਰ ਦੀ ਕੱਟ ਵਿੱਚ ਰਹੂਗਾ ਜੀ, ਡੇਢ ਸੌ ਰੁਪਏ ਪਰ ਮੀਟਰ ਪੀਸ ਪਊਗਾ ਜੀ ਇਹ JUTE ਬਰਬਰੀ। ਇਹ ਵਾਲਾ ਚੈੱਕ ਕਰੋ ਜੀ, ਇਹ JUTE ਬਰਬਰੀ ਹੈ ਜੀ। ਇਹ ਵੀ ਸਟੱਫ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਇੱਕ ਵੀਹ ਦਾ ਪੀਸ ਰਹੂਗਾ ਜੀ, ਇੱਕ ਵੀਹ ਦੇ ਵਿੱਚ ਰਹੂਗਾ। ਸੇਮ ਐਦਾਂ ਹੀ ਸਾਡੇ ਕੋਲ ਤੁਸੀਂ ਬਾਟਮ ਵੀ ਲੈ ਸਕਦੇ ਹੋ ਜੀ। ਇਹ ਵਾਲਾ ਪੀਸ ਚੈੱਕ ਕਰੋ, ਜਿਹੜਾ ਇਹ ਵਾਲਾ ਪੀਸ ਹੈ ਜੀ, ਢਾਈ ਮੀਟਰ ਦੀ ਕੱਟ ਚ ਪਊਗਾ ਜੀ। ਠੀਕ ਹੈ ਜੀ, ਇਹਦੇ ਵਿੱਚ ਥੋੜੀ ਜਿਹੀ ਵਾਈਟ ਲਾਈਨ ਆਉਂਦੀ ਹੈ। ਆ ਦੋ ਮੀਟਰ ਤੋਂ ਬਾਅਦ ਵਾਈਟ ਲਾਈਨ ਆਉਂਦੀ ਹੈ ਜੀ, ਦੋ ਮੀਟਰ ਤੋਂ ਬਾਅਦ ਵਾਈਟ ਲਾਈਨ ਆਉਂਦੀ ਹੈ, ਪਰ ਅਸੀਂ ਤੁਹਾਨੂੰ ਸਿਰਫ ਇਹ ਦੋ ਮੀਟਰ ਦੇ ਵਿੱਚ ਹੀ ਦਵਾਂਗੇ। ਡੇਢ ਸੌ ਰੁਪਏ ਪਰ ਮੀਟਰ ਪਊਗਾ ਜੀ ਇਹ ਪੀਸ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇੱਕ ਪਚਾਨਵੇਂ ਆ ਜੀ, ਇੱਕ ਪਚਾਨਵੇਂ ਆ ਤੇ ਦੋ ਮੀਟਰ ਤੋਂ ਬਿਲਕੁਲ ਮਾਮੂਲੀ ਜਿਹਾ ਘੱਟ ਹੈ ਜੀ ਇਹ ਵਾਲਾ ਪੀਸ। ਠੀਕ ਹੈ ਜੀ, ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜੋ ਕੱਟ ਪੀਸ ਹੁੰਦੇ ਆ ਉਹਨਾਂ ਵਿੱਚ ਥੋੜੀ ਬਹੁਤੀ ਪ੍ਰੋਬਲਮ ਹੁੰਦੀ ਆ ਵੀ ਕਈ ਵਾਰੀ ਕੱਟ ਵੀ ਹੁੰਦਾ, ਵਾਈਟ ਪੀਸ ਵੀ ਹੁੰਦਾ, ਠੀਕ ਹੈ ਜੀ, ਥੋੜਾ ਜਿਹਾ ਲਾਈਟ ਪੀਸ ਵੀ ਹੁੰਦਾ, ਕਿਉਂਕਿ ਜੀ ਇਹ ਕੱਟ ਪੀਸਾਂ ਦੇ ਵਿੱਚ ਆਇਆ। ਜੇਕਰ ਇਹ ਫਰੈਸ਼ ਹੋਊਗਾ ਤਾਂ ਇਹਦੀ ਕੋਸਟ ਜ਼ਿਆਦਾ ਹੋਊਗੀ। ਜੇ ਐਦਾਂ ਥੋੜੀ ਬਹੁਤੀ ਪ੍ਰੋਬਲਮ ਹੈ ਤਾਂ ਹੀ ਇਹ ਕੱਟ ਪੀਸਾਂ ਦੇ ਵਿੱਚ ਆਏ ਜੀ ਸਾਡੇ ਕੋਲ, ਤੇ ਅਸੀਂ ਵੀ ਤੁਹਾਨੂੰ ਲੈਸ ਵਿੱਚ ਦੇ ਰਹੇ ਹਾਂ। ਦੇਖੋ ਜੀ, ਇਹ ਡੇਢ ਮੀਟਰ ਦਾ ਪੀਸ ਹੈ। ਠੀਕ ਹੈ ਜੀ, ਇਹ ਡੇਢ ਮੀਟਰ ਦਾ ਪੀਸ ਸੀਗਾ, ਇਹ ਇੱਕ ਪਚਾਨਵੇਂ ਦਾ ਪੀਸ ਸੀਗਾ। ਇਹਦੇ ਵਿੱਚ ਵੀ ਥੋੜਾ ਜਿਹਾ ਪ੍ਰਿੰਟ ਆਉਂਦਾ ਲਾਈਟ, ਐਦਾਂ ਵਾਈਟ ਲਾਈਨ ਆਉਂਦੀ ਹੈ ਜੀ, ਐਡਜਸਟ ਕਰਕੇ ਬਣਾ ਸਕਦੇ ਹੋ। ਡੇਢ ਸੌ ਰੁਪਏ ਪਰ ਮੀਟਰ ਰਹੂਗੇ ਜੀ ਇਹ ਵਾਲੇ ਪੀਸ ਅੱਜ ਦੇ। ਇਹ ਵਾਲਾ ਚੈੱਕ ਕਰੋ ਜੀ। ਜੀ ਇਹ ਵਾਲਾ ਚੈੱਕ ਕਰੋ ਜੀ, ਇਹ ਦੋ ਪੰਤਾਲੀ ਦਾ ਪੀਸ ਹੈ ਜੀ, ਦੋ ਪੰਤਾਲੀ ਦੇ ਵਿੱਚ ਪੀਸ ਰਹੂਗਾ, ਡੇਢ ਸੌ ਰੁਪਏ ਪਰ ਮੀਟਰ ਰਹੂਗਾ ਜੀ। ਅੱਜ ਇੱਕ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਵੀ ਕਿਸੇ ਦੇ ਜਿਹੜੇ ਪੀਸ ਆ ਹੋਲਡ ਨਹੀਂ ਕੀਤੇ ਜਾਣਗੇ ਜੀ, ਕਿਉਂਕਿ ਤੁਸੀਂ ਮੇਰੀਆਂ ਭੈਣਾਂ ਪੀਸ ਹੋਲਡ ਕਰਾ ਲੈਂਦੇ ਆ, ਇਸ ਤੋਂ ਬਾਅਦ ਪੇਮੈਂਟ ਇੱਕ ਅੱਧੀ ਭੈਣ ਦੀ ਆਉਂਦੀ ਆ ਜੀ, ਬਾਕੀਆਂ ਦੀ ਪੇਮੈਂਟ ਨਹੀਂ ਆਉਂਦੀ। ਸਾਡੇ ਪੀਸ ਐਦਾਂ ਹੀ ਰਹਿ ਜਾਂਦੇ ਆ, ਬਾਕੀ ਜਿਹੜੇ ਕਸਟਮਰ ਉਹਨਾਂ ਨੂੰ ਮੰਗ ਰਹੇ ਹੁੰਦੇ ਆ ਜੀ, ਉਹ ਵੀ ਵਿਚਾਰੇ ਐਦਾਂ ਰਹਿ ਜਾਂਦੇ ਆ, ਉਹਨਾਂ ਨੂੰ ਵੀ ਅਸੀਂ ਦੇ ਸਕਦੇ। ਜੋ ਸਾਨੂੰ ਤੁਰੰਤ ਪੇਮੈਂਟ ਕਰਦੇ ਆ, ਅਸੀਂ ਉਹਨਾਂ ਨੂੰ ਵੀ ਦੇ ਸਕਦੇ, ਹੋਲਡ ਕਰਵਾ ਲੈਂਦੇ ਆ ਜੀ। ਇਸ ਤੋਂ ਬਾਅਦ ਇੱਕ ਅੱਧੀ ਮੇਰੀ ਭੈਣ ਪਾਉਂਦੀ ਆ ਪੇਮੈਂਟ, ਇਸ ਤੋਂ ਬਾਅਦ ਕਿਸੇ ਦੀ ਪੇਮੈਂਟ ਨਹੀਂ ਆਉਂਦੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇੱਕ ਪੱਚੀ ਦੇ ਵਿੱਚ ਪਊਗਾ। ਹਾਂਜੀ, ਇਹ ਦੋ ਪੰਤਾਲੀ ਦਾ ਪੀਸ ਹੈ। ਜਿਹੜੀ ਮੇਰੀ ਭੈਣ ਨੇ ਜਿੰਨਾ ਪੀਸ ਲੈਣਾ ਹੁੰਦਾ ਸਾਨੂੰ ਮੈਸੇਜ ਕਰਦਿਆ ਕਰੋ ਵੀ ਦੋ ਪੰਤਾਲੀ ਦਾ ਪੀਸ ਚਾਹੀਦਾ ਜੀ ਸਾਨੂੰ। ਠੀਕ ਹੈ ਜੀ, ਇਹ ਦੋ ਪੰਤਾਲੀ ਦਾ ਪੀਸ ਹੈ, ਇਹ ਇੱਕ ਪੱਚੀ ਦੇ ਵਿੱਚ ਰਹੂਗਾ ਜੀ, ਸਵਾ ਮੀਟਰ ਦਾ ਪੀਸ ਹੈ। ਐਦਾਂ ਦੋ ਪੀਸ ਲੈ ਸਕਦੇ ਹੋ, ਪੂਰਾ ਕੰਪਲੀਟ ਸੂਟ ਬਣਾ ਸਕਦੇ ਹੋ ਤੁਸੀਂ ਬਰਬਰੀ ਦਾ। ਅੱਜ ਤੁਹਾਨੂੰ ਸਿਰਫ ਸੱਤ ਸੌ ਦੇ ਵਿੱਚ ਸੂਟ ਦਿੱਤਾ ਜਾ ਰਿਹਾ ਜੀ। ਠੀਕ ਹੈ ਜੀ, ਜਿਹੜਾ ਸੋਲਾਂ ਸਤਾਰਾਂ ਸੌ ਦਾ ਸੂਟ ਬਣਦਾ ਆਲ ਓਵਰ ਬਰਬਰੀ ਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਦੋ ਮੀਟਰ ਦਾ ਪੀਸ ਹੈ, ਪਰ ਥੋੜਾ ਜਿਹਾ ਡਿਫੈਕਟ ਰਹੂਗਾ ਇਹਦੇ ਵਿੱਚ, ਥੋੜੀ ਜਿਹੀ ਵਾਈਟ ਲਾਈਨ ਆਊਗੀ, ਦੋ ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ ਤਿੰਨ ਮੀਟਰ ਦਾ ਪੀਸ ਹੈ, ਉਹ ਦੋ ਦਾ ਸੀ, ਇਹ ਤਿੰਨ ਦਾ, ਪੰਜ ਮੀਟਰ ਹੋ ਗਿਆ ਜੀ ਪੂਰਾ ਕੰਪਲੀਟ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਦੋ ਸੱਠ ਦੇ ਵਿੱਚ ਰਹੂਗਾ, ਢਾਈ ਮੀਟਰ ਤੋਂ ਉੱਪਰ ਹੈ ਥੋੜੀ ਜਿਹੀ ਕੱਟ ਇਹਦੀ, ਦੋ ਸੱਠ ਦੇ ਵਿੱਚ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਜਿਹੜਾ ਪੀਸ ਹੈ ਦੋ ਪੱਚੀ, ਠੀਕ ਹੈ ਜੀ, ਢਾਈ ਮੀਟਰ ਦੀ ਕੱਟ ਵਿੱਚ ਹੀ ਰਹੂਗਾ ਜੀ ਇਹ ਵੀ ਪੀਸ। ਸੌਰੀ, ਦੋ ਪੱਚੀ ਹੈ ਜੀ, ਸਵਾ ਦੋ ਮੀਟਰ ਦਾ ਪੀਸ ਹੈ ਜੀ ਇਹ। ਠੀਕ ਹੈ ਜੀ, ਸਵਾ ਦੋ ਮੀਟਰ ਦਾ ਪੀਸ ਹੈ ਜੀ ਇਹ ਵਾਲਾ, ਚੈੱਕ ਕਰੋ।
ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਦੋ ਚਾਰ ਹੈ ਜੀ, ਦੋ ਤੋਂ ਬਿਲਕੁਲ ਥੋੜਾ ਜਿਹਾ ਉੱਪਰ ਹੈ, ਦੋ ਚਾਰ ਦੇ ਵਿੱਚ ਪੀਸ ਰਹੂਗਾ ਜੀ ਇਹ। ਦੇਖੋ, ਪ੍ਰਿੰਟ ਬਹੁਤ ਪਿਆਰਾ ਜਿਹਾ ਰਹਿਣ ਵਾਲਾ। ਇਹਦੇ ਵਿੱਚ ਵੀ ਥੋੜਾ ਜਿਹਾ ਐਦਾਂ ਵਾਈਟ ਪੀਸ ਆਂਦਾ, ਠੀਕ ਹੈ ਜੀ। ਇਹ ਲੈਸ ਦਿੱਤਾ ਜਾਊਗਾ, ਥੋੜਾ ਜਿਹਾ ਲੈਸ ਨੂੰ ਐਡਜਸਟ ਕਰਕੇ ਆਪਾਂ ਬਣਾ ਸਕਦੇ ਹਾਂ। ਜਿਨ੍ਹਾਂ ਦਾ ਫੋਲਡ ਕਰਕੇ ਬਣਦਾ, ਉਹ ਆਰਾਮ ਨਾਲ ਆਪਣਾ ਫੋਲਡ ਕਰਕੇ ਬਣਾ ਸਕਦੇ। ਜਿਨ੍ਹਾਂ ਦਾ ਘੇਰਾ ਆਉਂਦਾ ਜੀ ਐਦਾਂ ਵੀਹ ਇੰਚ ਜਾਂ ਉੱਨੀ ਇੰਚ ਆਉਂਦਾ, ਤਾਂ ਉਹਨਾਂ ਦਾ ਆਰਾਮ ਨਾਲ ਬਣਨਾ ਜੀ। ਇਹ ਵਾਲਾ ਸੂਟ ਦੋ ਚਾਰ ਹੈ ਤੇ ਇੱਧਰੋਂ ਤੁਹਾਡੀਆਂ ਬਾਜ਼ੂ ਬਣ ਜਾਣੀ ਹੈ, ਠੀਕ ਹੈ ਜੀ। ਡੇਢ ਸੌ ਰੁਪਏ ਡੇਢ ਸੌ ਰੁਪਏ ਪਰ ਮੀਟਰ ਪੀਸ ਰਹਿਣ ਵਾਲੇ ਆ। ਇਹ ਦੋ ਸੱਤਰ ਰਹੂਗਾ ਜੀ। ਸੇਮ ਨਾਲ ਦਾ ਪੀਸ ਹੈ, ਇਕੱਠੇ ਪੀਸ ਲੈ ਲਓ ਜੀ, ਪੂਰਾ ਸੂਟ ਬਣ ਜਾਊਗਾ। ਇਹ ਦੋ ਸੱਤਰ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, JUTE ਬਰਬਰੀ ਹੈ, ਸਟਾਫ ਪ੍ਰਿੰਟ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ ਇਹਨਾਂ ਦਾ ਅੱਜ। ਦੋ ਸੱਤਰ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਦੋ ਪੈਂਹਠ ਹੈ, ਠੀਕ ਹੈ ਜੀ। ਦੋ ਪੈਂਹਠ ਦਾ ਪੀਸ ਹੈ ਜੀ, ਇਹ ਦੋ ਪੈਂਹਠ ਰਹੂਗਾ ਜੀ, ਢਾਈ ਮੀਟਰ ਤੋਂ ਉੱਪਰ ਹੈ। ਇਹ ਵੀ ਦੋ ਨੱਬੇ ਦੇ ਵਿੱਚ ਰਹੂਗਾ ਜੀ, ਦੋ ਨੱਬੇ ਵਿੱਚ ਰਹੂਗਾ, ਠੀਕ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਢਾਈ ਮੀਟਰ ਦੀ ਕੱਟ ਵਿੱਚ ਰਹੂਗਾ ਜੀ, ਇਹ ਢਾਈ ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ, ਜੇਕਰ ਮੈਚਿੰਗ ਕਰਕੇ ਬਣਾਉਣਾ ਤਾਂ ਮੈਚਿੰਗ ਬਾਟਮ ਲੈ ਲਓ। ਜੇਕਰ ਐਦਾਂ ਪਿੰਕ ਕਲਰ ਦੀ ਬਾਟਮ ਲਗਾਉਣੀ ਹੈ ਤਾਂ ਉਹ ਵੀ ਬਹੁਤ ਸੋਹਣੀ ਮੈਚਿੰਗ ਹੋਣੀ ਹੈ ਜੀ ਦੀ ਪਿੰਕ ਕਲਰ ਦੀ ਨਾਲ ਬਾਟਮ ਲਗਾ ਕੇ। ਇਹ ਵਾਲਾ ਚੈੱਕ ਕਰੋ ਜੀ, ਦੋ ਸੱਠ ਹੈ। ਇਹ ਵਾਲਾ ਪੀਸ ਰਹੂਗਾ ਦੋ ਸੱਠ ਦੇ ਵਿੱਚ। ਅਗਲਾ ਪੀਸ ਰਹੂਗਾ ਜੀ ਦੋ ਪਝੱਤਰ ਦੇ ਵਿੱਚ। ਬੜਾ ਸੋਹਣਾ ਜਿਹਾ ਮਸਟਰਡ ਸ਼ੇਡ ਦੇ ਵਿੱਚ ਹੈਗਾ ਪੀਸ, ਦੋ ਪਝੱਤਰ ਦੇ ਵਿੱਚ ਰਹੂਗਾ ਜੀ। ਅਗਲਾ ਪੀਸ ਰਹੂਗਾ ਜੀ ਦੋ ਸੱਤਰ ਦੇ ਵਿੱਚ, ਦੋ ਸੱਤਰ, ਦੋ ਪਝੱਤਰ, ਦੋ, ਠੀਕ ਹੈ ਜੀ। ਇਸ ਤੋਂ ਅਗਲਾ ਪੀਸ ਵੀ ਰਹੂਗਾ ਫਿਰ ਦੋ ਸੱਤਰ ਦੇ ਵਿੱਚ, ਠੀਕ ਹੈ। ਚੈੱਕ ਕਰੀ ਚਲੋ ਪੀਸ, ਕਾਫੀ ਪੀਸ ਹੈ ਜੀ ਇਹ ਵਾਲੇ ਪ੍ਰਿੰਟ ਦੇ, ਤੇ ਪ੍ਰਿੰਟ ਵੀ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਸੋਹਣਾ, ਕਿਉਂਕਿ ਸਰਦਾਰੀ ਕਲਰ ਰਹਿਣ ਵਾਲਾ ਜੀ, ਪ੍ਰਿੰਟਿੰਗ ਵੀ ਸਰਦਾਰੀ ਰਹਿਣ ਵਾਲੀ ਹੈ ਤੇ ਪੀਸ ਵੀ ਕਾਫੀ ਸਾਡੇ ਕੋਲੇ ਹੈ। ਦੋ ਸੱਠ, ਦੋ ਸੱਤਰ, ਦੋ ਪਝੱਤਰ। ਅੱਜ ਜਿਨ੍ਹਾਂ ਨੇ ਲੈਣੀ ਆ ਬਰਬਰੀ, ਬਹੁਤ ਸੋਹਣਾ ਮੌਕਾ ਜੀ, ਲੈ ਸਕਦੇ ਹੋ ਬਰਬਰੀ ਦੀ ਸ਼ਰਟ ਪੀਸ। ਇਹ ਢਾਈ ਮੀਟਰ ਦੀ ਕੱਟ ਚ ਰਹੂਗਾ ਜੀ, ਪਰ ਥੋੜਾ ਜਿਹਾ ਇਹਦੇ ਵਿੱਚ ਆਉਣਾ ਵਾਈਟ ਪੀਸ, ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਜੀ, ਇਹ ਢਾਈ ਮੀਟਰ ਦੇ ਵਿੱਚ ਰਹੂਗਾ, ਪਰ ਥੋੜਾ ਜਿਹਾ ਵਾਈਟ ਪੀਸ ਆਣਾ ਜੀ ਇਹਦੇ ਵਿੱਚ ਐਦਾਂ, ਠੀਕ ਹੈ ਜੀ। ਥੋੜਾ ਬਹੁਤਾ ਡਿਫੈਕਟ ਆਂਦਾ, ਐਡਜਸਟ ਕਰਕੇ ਬਣਾਉਣੇ ਪੈਂਦੇ ਆ ਜੀ ਪੀਸ। ਜੇ ਅਗਰ ਫਰੈਸ਼ ਹੋਣ ਤਾਂ ਇਹ ਪੂਰਾ ਸੂਟ ਬਣ ਜੇ, ਠੀਕ ਹੈ ਜੀ। ਬਲੈਕ ਦੇ ਵਿੱਚ ਰਹੂਗਾ ਜੀ ਇਹ ਬਰਬਰੀ ਦਾ, ਚੈੱਕ ਕਰੀ ਚਲੋ। ਅਗਲਾ ਪੀਸ ਦੇਖੋ ਜੀ, ਦੋ ਵੀਹ ਹੈ। ਇਹਦੇ ਨਾਲ ਵੀ ਤੁਸੀਂ ਐਦਾਂ ਮੈਚਿੰਗ ਬਾਟਮ ਲੈ ਸਕਦੇ ਹੋ, ਆਫ ਵਾਈਟ ਦੇ ਵਿੱਚ ਮੈਚਿੰਗ ਬਾਟਮ ਲਗਾ ਸਕਦੇ ਹੋ ਜੀ ਸਾਡੇ ਕੋਲੋਂ। ਦੋ ਵੀਹ ਦੇ ਵਿੱਚ ਰਹੂਗਾ ਜੀ ਇਹ।
ਇਹ ਵਾਲਾ ਪੀਸ ਦੇਖੋ ਜੀ, ਕਲਰ ਦੇਖੋ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਬਲੈਕ ਬਾਟਮ ਵੀ ਲੈ ਸਕਦੇ ਹੋ ਜੀ ਸਾਡੇ ਕੋਲੋਂ। ਤਾਂ ਇਹ ਦੋ ਸੱਠ ਦੇ ਵਿੱਚ ਹੈ, ਇਹ ਵਾਲਾ ਪੀਸ ਰਹੂਗਾ ਦੋ ਸੱਠ ਦੇ ਵਿੱਚ। ਠੀਕ ਹੈ ਜੀ। ਇਹ ਵਾਲਾ ਰਹੂਗਾ ਜੀ ਇੱਕ ਸੱਠ ਦੇ ਵਿੱਚ। ਉਹ ਦੋ ਸੱਠ ਸੀ, ਇੱਕ ਸੱਠ ਸੀ, ਦੋਨੋਂ ਪੀਸ ਲੈ ਸਕਦੇ ਹੋ। ਇਹ ਰਹੂਗਾ ਜੀ ਤਿੰਨ ਦਸ ਵਿੱਚ, ਢਾਈ ਮੀਟਰ ਵਿੱਚ ਦਿੱਤਾ ਜਾਊਗਾ ਜੀ। ਇਹ ਤਿੰਨ ਦਸ ਦੇ ਵਿੱਚ ਹੈ, ਥੋੜਾ ਜਿਹਾ ਡਿਫੈਕਟ ਹੋਊਗਾ ਇਹ ਵਾਲੇ ਪੀਸ ਵਿੱਚ। ਠੀਕ ਹੈ ਜੀ। ਇਹ ਵਾਲਾ ਪੀਸ ਦੇਖੋ ਲਾਸਟ ਦੇ ਵਿੱਚ, ਇਹ ਵੀ ਕਾਫੀ ਫੇਮਸ ਪ੍ਰਿੰਟ ਰਹਿੰਦੇ ਆ ਜੀ। ਇਹ ਵਾਲਾ ਪੀਸ ਵੀ ਰਹੂਗਾ ਜੀ ਦੋ ਮੀਟਰ ਦਾ ਪੀਸ ਹੈ ਜੀ। ਦੋ ਮੀਟਰ ਤੋਂ ਬਾਅਦ ਆਊਗਾ ਇੰਨਾ ਵਾਈਟ ਪੀਸ, ਇਸ ਤੋਂ ਬਾਅਦ ਫਿਰ ਇਹ ਵਾਲਾ ਪੀਸ ਆਊਗਾ। ਦੋ ਮੀਟਰ ਦੇ ਪੀਸ ਤੋਂ ਬਾਅਦ ਐਦਾਂ ਵਾਈਟ ਪੀਸ ਆਣਾ ਜੀ। ਇਹ ਤੁਸੀਂ ਡਿਜ਼ਾਈਨ ਵੀ ਕਰ ਸਕਦੇ ਹੋ। ਦੇਖੋ, ਆਪਾਂ ਐਦਾਂ ਵਾਈਟ ਪੱਟੀਆਂ ਰੱਖਦੇ ਹਾਂ ਸ਼ਰਟ ਉੱਪਰ, ਤੁਸੀਂ ਪਹਿਲਾਂ ਹੀ ਹੈ ਜੀ ਐਦਾਂ ਪੱਟੀ ਰੱਖ ਲਓ, ਇੱਧਰ ਲੈਸ ਐਡਜਸਟ ਕਰ ਲਓ। ਐਦਾਂ ਹੀ ਤੁਸੀਂ ਇਹਨੂੰ ਲਿਆਓ, ਵਾਈਟ ਪੀਸ ਲਿਆਓ, ਆਪਣੇ ਬਾਜ਼ੂ ਦੇ ਉੱਪਰ ਵੀ ਲਿਆ ਸਕਦੇ ਹੋ ਤੁਸੀਂ। ਤਾਂ ਇਹ ਦੋ ਮੀਟਰ ਤੋਂ ਬਾਅਦ ਥੋੜਾ ਜਿਹਾ ਵਾਈਟ ਪੀਸ ਆਊਗਾ। ਇੱਕ ਸੌ ਡੇਢ ਸੌ ਰੁਪਏ ਪਰ ਮੀਟਰ ਰਹਿਣਗੇ ਬਰਬਰੀ ਦੇ ਪੀਸ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ ਬਾਟਮਾਂ ਜੀ। ਸਾਡੇ ਕੋਲੇ ਬਾਟਮ ਹੈ, ਜਿਹੜੀ ਬਾਟਮ ਹੋਊਗੀ ਡਿਫੈਕਟ ਵਿੱਚ ਉਹ ਤੁਹਾਨੂੰ ਦਵਾਂਗੇ ਅਸੀਂ ਅੱਸੀ ਰੁਪਏ ਪਰ ਮੀਟਰ ਵਿੱਚ, ਤੇ ਜਿਹੜੀ ਬਾਟਮ ਹੋਊਗੀ ਫਰੈਸ਼ ਉਹ ਨੱਬੇ ਰੁਪਏ ਪਰ ਮੀਟਰ ਵਿੱਚ ਦੇਵਾਂਗੇ। ਚੈੱਕ ਕਰੀ ਚਲੋ ਜੀ, ਐਦਾਂ ਹੀ ਦਿਖਾਣੇ ਆ ਤੁਹਾਨੂੰ ਅਸੀਂ। ਇਹ ਵਾਲਾ ਦੇਖੋ ਜੀ ਕਲਰ ਜੀ, ਵਾਲਾ ਪੀਸ ਦੇਖੋ ਜੀ। ਇਹ ਕਿੰਨਾ ਵੀ ਮੀਟਰ ਹੋ ਸਕਦਾ, ਕੋਈ ਤਿੰਨ ਮੀਟਰ ਦਾ ਵੀ ਹੋ ਸਕਦਾ, ਢਾਈ ਦਾ ਵੀ ਹੋ ਸਕਦਾ, ਕੋਈ ਪੰਜ ਮੀਟਰ ਵਿੱਚ ਵੀ ਮਿਲੂਗਾ ਤੁਹਾਨੂੰ ਐਦਾਂ ਪੀਸ ਜੀ। ਠੀਕ ਹੈ ਜੀ। ਪੰਜ ਮੀਟਰ, ਚਾਰ ਮੀਟਰ ਦੀ ਕੱਟ ਵਿੱਚ ਵੀ ਮਿਲਣ ਵਾਲੇ। ਦੇਖੋ ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਕਾਫੀ ਹੈ ਸਟੱਫ, ਸ਼ਾਇਦ ਪੰਜ ਮੀਟਰ ਤੱਕ ਹੋਵੇ, ਚਾਰ ਮੀਟਰ ਤੱਕ ਹੋਵੇ ਜੀ। ਠੀਕ ਹੈ ਜੀ। ਕੱਪੜਾ ਇਹ ਦਾਸ ਬ੍ਰਾਂਡ ਦਾ ਰਹੂਗਾ ਜੀ, ਸਟੱਫ ਦਾਸ ਬ੍ਰਾਂਡ ਦਾ ਰਹੂਗਾ ਜੀ ਇਹ ਵਾਲਾ। ਠੀਕ ਹੈ ਜੀ। ਦਾਸ ਬ੍ਰਾਂਡ ਦਾ ਸਟੱਫ ਰਹਿਣ ਵਾਲਾ ਜੀ ਇਹ, ਲਿਵੀਆ ਕਾਟਨ। ਤੇ ਇਹ ਵਾਲਾ ਵੇਖੋ ਜੀ, ਰਸ਼ੀਆ ਬ੍ਰਾਂਡ ਦੇ ਪੀਸ ਰਹਿਣਗੇ ਜੀ, ਪ੍ਰਿੰਸਸ ਰਸ਼ੀਆ ਬ੍ਰਾਂਡ ਦੇ। ਕਲਰ ਚੈੱਕ ਕਰੀ ਚਲੋ ਜੀ। ਇਹ ਵਾਲਾ ਦੇਖੋ ਜੀ। ਠੀਕ ਹੈ ਜੀ। ਜਿਹਦੇ ਵਿੱਚ ਡਿਫੈਕਟ ਹੋਊਗਾ ਉਹ ਦਵਾਂਗੇ ਨੱਬੇ ਰੁਪਏ। ਠੀਕ ਹੈ ਜੀ। ਜਿਹਦੇ ਵਿੱਚ ਡਿਫੈਕਟ ਨਹੀਂ ਹੋਊਗਾ ਜੀ ਉਹ, ਸੌਰੀ, ਜਿਹਦੇ ਵਿੱਚ ਡਿਫੈਕਟ ਹੋਊਗਾ ਅੱਸੀ ਰੁਪਏ ਦਵਾਂਗੇ ਜੀ, ਜਿਹਦੇ 'ਚ ਡਿਫੈਕਟ ਨਹੀਂ ਹੋਊਗਾ ਉਹ ਦਵਾਂਗੇ ਤੁਹਾਨੂੰ ਨੱਬੇ ਰੁਪਏ। ਚੈੱਕ ਚਰੀ ਚੈੱਕ ਕਰੀ ਚਲੋ ਜੀ ਕਲਰ, ਇਹ ਪੈਰਟ ਜੇ ਕਲਰ ਵਿੱਚ ਹੈ, ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ ਜੀ, ਚੈੱਕ ਕਰੀ ਚੱਲੋ, ਬਹੁਤ ਹੀ ਪਿਆਰੇ ਜਿਹੇ ਰਹਿਣਗੇ ਇਹ ਵਾਲੇ ਕਲਰ। ਦੇਖੋ ਜੀ, ਇਹ ਤੁਹਾਨੂੰ ਦੋ ਪੀਸ ਮਿਲ ਜਾਣਗੇ, ਸੂਟ ਬਣਾ ਲਓ ਜੀ ਇਦਾਂ ਦਾ, ਚਾਰ ਮੀਟਰ ਤੱਕ ਮਿਲੂਗਾ ਵਾਲਾ ਸਟੱਫ, ਬਹੁਤ ਪਿਆਰਾ ਬਣਦਾ ਸੂਟ ਇਹਦਾ। ਇਹ ਫਰੋਜੀ ਕਲਰ ਦੇ ਵਿੱਚ ਆਊਗਾ, ਕਾਫੀ ਹੁੰਦੀ ਆ ਵਾਲੇ ਕਲਰ ਦੀ ਡਿਮਾਂਡ, ਕਈ ਵਾਰੀ ਪੀਸ ਨਹੀਂ ਮਿਲਦੇ ਐਦਾਂ ਦੇ ਆ ਵਾਲੇ ਕਲਰ ਦੇ। ਇਹ ਗ੍ਰੇ ਵਿੱਚ ਆਊਗਾ ਜੀ, ਆਫ ਵਾਈਟ ਵਿੱਚ ਆਊਗਾ। ਇਹ ਵਾਲਾ ਚੈੱਕ ਕਰੋ ਜੀ, ਬਹੁਤ ਸੋਹਣੀ ਬਾਟਮ ਹੈ ਵੀ। ਇਹ ਚੈੱਕ ਕਰੋ ਜੀ, ਇਹ ਵੀ ਗ੍ਰੇ ਵਿੱਚ ਆਊਗਾ ਜੀ। ਦੇਖੋ, ਇਹਨਾਂ ਦੇ ਤੁਸੀਂ ਸੂਟ ਵੀ ਬਣਾ ਸਕਦੇ ਹੋ ਪ੍ਰਿੰਟਾਂ ਦੇ, ਸੈਲਫ ਪ੍ਰਿੰਟ ਵਿੱਚ ਸੂਟ ਵੀ ਬਣਾ ਸਕਦੇ ਹੋ। ਦੋ ਪੀਸ ਲੈ, ਆਹ ਪੀਸ ਪਿਆ ਜੀ ਢਾਈ ਮੀਟਰ ਦਾ, ਆਹ ਪਿਆ ਢਾਈ ਮੀਟਰ ਦਾ, ਲੈਸ ਲਗਾ ਕੇ ਡਿਜ਼ਾਈਨ ਕਰ ਲਓ ਜੀ, ਸੈਲਫ ਵਿੱਚ ਵੀ ਬਣਾ ਸਕਦੇ ਹੋ। ਦੇਖੋ, ਰਸ਼ੀਆ ਬ੍ਰਾਂਡ ਦੇ ਰਹਿਣਗੇ ਇਹ ਵਾਲੇ ਪੀਸ ਸੈਲਫ ਦੇ ਵਿੱਚ। ਦੇਖੋ, ਆਹ ਵਾਲਾ ਕਲਰ ਦੇਖੋ ਜੀ, ਦੇਖੋ ਜੀ, ਆਹ ਵੀ ਦੋ ਪੀਸ ਆ ਸੇਮ ਇਦਾਂ ਦੇ। ਠੀਕ ਹੈ ਜੀ। ਇਹ ਵਾਲਾ ਕਲਰ ਦੇਖੋ, ਪੀਚ ਕਲਰ ਦੇ ਵਿੱਚ। ਇਸ ਤੋਂ ਬਾਅਦ ਦੇਖੋ ਜੀ, ਕਲਰ ਚੈੱਕ ਕਰੀ ਚੱਲੋ। ਦੇਖੋ ਜੀ, ਇਹ ਬਲੈਕ ਵਿੱਚ ਮਿਲੂਗਾ, ਬਲੈਕ ਵਿੱਚ ਵੀ ਪੀਸ ਮਿਲ ਜਾਣਗੇ। ਇਹ ਵੀ ਪੰਜ ਮੀਟਰ ਦੀ ਕੱਟ ਵਿੱਚ ਮਿਲੂਗਾ ਜੀ, ਲੈਮਨ ਕਲਰ ਸੈਲਫ ਦੇ ਵਿੱਚ ਪੰਜ ਮੀਟਰ ਦੀ ਕੱਟ 'ਚ ਮਿਲ ਜੂਗਾ ਜੀ ਲੈਮਨ ਕਲਰ। ਇਹ ਲਾਈਟ ਜਿਹਾ ਪੈਰਟ ਕਲਰ ਹੈ ਜੀ। ਦੇਖੋ, ਕਿਸੇ ਨੇ ਪੈਂਟ ਪਲਾਜ਼ੋ ਬਣਾਉਣਾ, ਕਿਸੇ ਨੇ ਸਟ੍ਰੇਟ ਬਾਟਮ ਬਣਾਉਣੀ, ਕਿਸੇ ਨੇ ਸੂਟ ਬਣਾਉਣਾ, ਲੈ ਸਕਦੇ ਹੋ ਜੀ। ਦੇਖੋ, ਇਹ ਵੀ ਕਿੰਨਾ ਸੋਹਣਾ ਪੀਸ ਹੈ ਜੀ। ਇਹ ਵਾਲਾ ਚੈੱਕ ਕਰੋ, ਇਹ ਰੈਸਟ ਕਲਰ ਚ ਆਊਗਾ, ਇਹ ਗ੍ਰੇ ਕਲਰ ਚ ਆਊਗਾ ਜੀ। ਦੇਖੋ, ਚੈੱਕ ਕਰੀ ਚੱਲੋ। ਇਹ ਵਾਲੀ ਬਾਟਮ ਦੇਖੋ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲਾ ਕਲਰ ਦੇਖੋ, ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਇਹ ਵੀ ਪੰਜ ਮੀਟਰ ਦੀ ਕੱਟ 'ਚ ਹੋਊਗਾ ਸ਼ਾਇਦ, ਚਾਰ ਪੰਜ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ। ਕਲਰ ਦੇਖੋ ਜੀ ਕਿੰਨਾ ਪਿਆਰਾ, ਸੂਟ ਪੂਰਾ ਸੂਟ ਬਣਾ ਲਓ। ਦੇਖੋ ਜੀ, ਸੈਲਫ ਦੇ ਵਿੱਚ ਰਹਿਣਾ ਜੀ, ਪੂਰਾ ਸੂਟ ਬਣਾ ਲਓ ਇਹਦਾ। ਇਹ ਵਾਲਾ ਕਲਰ ਦੇਖੋ ਜੀ, ਔਰੰਜ ਸ਼ੇਡ ਦੇ ਵਿੱਚ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ, ਇਹ ਵੀ ਪੀਚ ਕਲਰ ਚ ਆਊਗਾ, ਦਾਸ ਦਾ ਜੀ, ਇਹ ਦਾਸ ਦਾ ਰਹੂਗਾ। ਇਹ ਵੀ ਆਫ ਵਾਈਟ ਵਿੱਚ ਰਹੂਗਾ ਜੀ, ਸੈਲਫ ਵਿੱਚ ਰਹੂਗਾ। ਕਈ ਮੇਰੀਆਂ ਭੈਣਾਂ ਖੁਸ਼ ਹੁੰਦੀਆਂ ਜੀ ਆਫ ਵਾਈਟ ਸੂਟ ਬਣਾ ਕੇ, ਤਾਂ ਇਹ ਸੈਲਫ ਦੇ ਵਿੱਚ ਰਹੂਗਾ ਜੀ। ਆਫ ਵਾਈਟ ਲੈ ਸਕਦੇ ਹੋ, ਪੰਜ ਮੀਟਰ ਦੀ ਕੱਟ 'ਚ ਮਿਲ ਜੂਗਾ। ਇਹ ਗ੍ਰੇ ਬਲੈਕ ਆ, ਇਹ ਲਾਈਟ ਲਵੰਡਰ ਕਲਰ, ਇਹ ਲਵੰਡਰ ਕਲਰ ਚ ਆਊਗਾ ਜੀ। ਠੀਕ ਹੈ ਜੀ, ਇਹ ਚੈੱਕ ਕਰੋ, ਪੈਰਟ ਸ਼ੇਡ ਵਿੱਚ, ਮਸਟਰਡ ਸ਼ੇਡ ਵਿੱਚ ਆਊਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਪੀਸ ਹੈ ਜੀ। ਦੇਖੋ ਜੀ, ਇਹ ਵੀ ਤੁਹਾਨੂੰ ਜ਼ਿਆਦਾ ਸਟੱਫ ਮਿਲੂਗਾ ਜੀ, ਚਾਰ ਤੱਕ, ਇਹ ਵੀ ਚਾਰ ਮੀਟਰ ਤੱਕ ਮਿਲੂਗਾ ਜੀ।
ਇਹ ਸਕਿਨ ਜਿਹੀ ਟੋਨ ਚ ਆਊਗਾ। ਇਹ ਬਲੈਕ ਆਊਗਾ ਸੈਲਫ ਦੇ ਵਿੱਚ, ਦੇਖੋ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪਲੇਨ ਪੀਸ। ਇਹਨਾਂ ਵਿੱਚੋਂ ਜਿਹੜੇ ਤੁਸੀਂ ਲੈਣਾ ਚਾਹੁੰਦੇ ਹੋ ਤੇ ਲੈ ਸਕਦੇ ਹੋ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਦੇ ਲਈ। ਠੀਕ ਹੈ ਜੀ।